ਇਹ ਨਾ ਮਰੀਜ਼ ਸਾਡੇ ਕੋਲ ਆਇਆ ਸੀ, ਥੋੜ੍ਹਾ ਜਿਹਾ ਸਿੱਕ ਕੰਡੀਸ਼ਨ ਸੀ, ਪੱਥਰੀਆਂ ਦੀ ਵਜ੍ਹਾ ਨਾਲ ਇਹਨੂੰ ਇਨਫੈਕਸ਼ਨ ਕਾਫੀ ਹੋ ਗਈ ਸੀ ਅਤੇ ਇਹਦੀਆਂ ਪੱਥਰੀਆਂ ਜਿਹੜੀਆਂ ਸੀਗੀਆਂ ਕਾਫੀ ਵੱਡੀ ਸੀ ਇਹਦੇ ਪਿਸ਼ਾਬ ਵਾਲੀ ਥੈਲੀ ਦੇ ਵਿੱਚ, ਜਿਹਦਾ ਅਸੀਂ ਆਯੁਸ਼ਮਾਨ ਦੇ ਕਾਰਡ ਦੇ ਰਾਹੀਂ ਫ੍ਰੀ ਇਲਾਜ ਕੀਤਾ ਅਤੇ ਅੱਜ ਮਰੀਜ਼ ਬਿਲਕੁਲ ਠੀਕ ਹੈ, ਤੁਰਦਾ ਫਿਰਦਾ ਹੈ, ਖਾਂਦਾ ਪੀਂਦਾ। ਨਹੀਂ, ਦੇਖੋ ਸਾਡੇ ਕੋਲ ਦੇਖੋ punjab sarkar ਵੱਲੋਂ ਮਾਨਤਾ ਪ੍ਰਾਪਤ ਹੈ ਇਹ ਆਯੁਸ਼ਮਾਨ ਕਾਰਡ ਦਾ ਇਲਾਜ, ਤਾਂ ਜਿਹੜਾ ਮਰੀਜ਼ ਸਾਡੇ ਕੋਲ ਇਲਾਜ ਕਰਾਉਣ ਆਉਂਦਾ ਤਾਂ ਅਸੀਂ ਤਾਂ ਉਹਦਾ ਇਲਾਜ ਕਰਦੇ ਹਾਂ ਆਪਣੇ।
ਉਹਨਾਂ ਕੋਲ ਤਾਂ ਜੀ ਬੇਅੰਤ ਘੁੰਮਿਆ ਜੀ ਮੈਂ, ਕਹਿ ਸਾਡਾ ਕਿੰਨੇ ਘੁੰਮਿਆ ਜੀ। ਜਿੱਥੇ ਕੋਈ ਦੱਸਦਾ ਸੀ ਦਵਾਈ, ਉੱਥੇ ਦਵਾਈ ਲੈਣ ਚੱਲ ਜਾਂਦੇ ਦੇਸੀ, ਪਰ ਕੋਈ ਇਲਾਜ ਨਹੀਂ ਬਣਿਆ ਮੇਰਾ। ਮੇਰਾ ਹੁਣ ਇਲਾਜ ਕੌਸ਼ਲ ਕੌਸ਼ਲ ਹੋਸਪਿਟਲ ਸਮਰਾਲੇ 'ਚ ਹੋਇਆ ਜੀ। ਇਸ ਦੇ ਇਹਦੇ ਕਹਿੰਦੇ ਸੀਗੇ ਜੀ ਕਿ ਪੂਰੀ ਗਰੰਟੀ ਸਾਡੀ ਹੈ, ਤੋਰ ਕੇ ਦੇਵਾਂਗੇ, ਉਸੇ ਟਾਈਮ ਗਰੰਟੀ ਦੇਵਾਂਗੇ ਫੁੱਲ।
ਕੀ ਨਾਮ ਤੁਹਾਡਾ?
ਹਾਂਜੀ, ਮੈਂ ਡਾਕਟਰ ਬਲਵਿੰਦਰ ਸਿੰਘ, ਕੌਸ਼ਲ ਹਸਪਤਾਲ SAMRALA ਤੋਂ।
ਸਰ, ਜਿਵੇਂ ਕਿ ਤੁਹਾਡੇ ਕੋਲ ਕੁਝ ਦਿਨ ਪਹਿਲੇ ਮਰੀਜ਼ ਆਏ ਮੁਖਤਿਆਰ ਸਿੰਘ ਮਾਛੀਵਾੜਾ ਸਾਹਿਬ ਤੋਂ, ਪੱਥਰੀਆਂ ਤਕਲੀਫ ਸੀ, ਜਿਹਨਾਂ ਦਾ ਕਹਿਣਾ ਹੈ ਕਿ ਤੁਸੀਂ ਤੁਹਾਡੇ ਤੇ ਇਲਾਜ ਹੋ ਗਿਆ, ਫ੍ਰੀ ਹੋ ਗਿਆ, ਕੀ ਮਾਮਲਾ ਕੀ?
ਹਾਂਜੀ, ਇਹ ਨਾ ਮਰੀਜ਼ ਸਾਡੇ ਕੋਲ ਆਇਆ ਸੀ, ਥੋੜ੍ਹਾ ਜਿਹਾ ਸਿੱਕ ਕੰਡੀਸ਼ਨ ਸੀ, ਪੱਥਰੀਆਂ ਦੀ ਵਜ੍ਹਾ ਨਾਲ ਇਹਨੂੰ ਇਨਫੈਕਸ਼ਨ ਕਾਫੀ ਹੋ ਗਈ ਸੀ ਅਤੇ ਇਹਦੀਆਂ ਪੱਥਰੀਆਂ ਜਿਹੜੀਆਂ ਸੀਗੀਆਂ ਕਾਫੀ ਵੱਡੀ ਸੀ ਇਹਦੇ ਪਿਸ਼ਾਬ ਵਾਲੀ ਥੈਲੀ ਦੇ ਵਿੱਚ, ਜਿਹਦਾ ਅਸੀਂ ਆਯੁਸ਼ਮਾਨ ਦੇ ਕਾਰਡ ਦੇ ਰਾਹੀਂ ਫ੍ਰੀ ਇਲਾਜ ਕੀਤਾ ਅਤੇ ਅੱਜ ਮਰੀਜ਼ ਬਿਲਕੁਲ ਠੀਕ ਹੈ, ਤੁਰਦਾ ਫਿਰਦਾ ਹੈ, ਖਾਂਦਾ ਪੀਂਦਾ।
ਤੇ ਜਿਵੇਂ ਕਿ ਮੁਖਤਿਆਰ ਸਿੰਘ ਦਾ ਕਹਿਣਾ ਸੀ ਮੈਂ ਬਹੁਤ ਡਾਕਟਰਾਂ ਕੋਲ ਘੁੰਮਿਆ, ਲੱਖ ਡੇਢ ਲੱਖ ਦਾ ਖਰਚਾ ਦੱਸਿਆ, ਦੇਸੀ ਨੁਸਖੇ ਵੀ।
ਇਹ ਸਰ ਇੱਦਾਂ ਹੈ, ਇਹ ਬ- ਪੱਥਰੀ ਕਾਫੀ ਵੱਡੀ ਸੀ, ਜਿਹਦਾ ਜਿਹੜਾ ਲੇਜ਼ਰ ਦਾ ਖਰਚਾ ਹੈ ਇਹ ਇਹਦੇ ਰਾਹੀਂ ਕਰਨ ਦਾ ਇਹ ਕਾਫੀ ਮਹਿੰਗਾ ਹੈ, ਪਰ ਇਹ ਕਾਰਡ ਦੇ ਰਾਹੀਂ ਇਹਦਾ ਵਿਚਾਰੇ ਦਾ ਫ੍ਰੀ ਹੋ ਗਿਆ, ਇਹਦਾ ਕੋਈ ਪੈਸਾ ਨਹੀਂ ਲੱਗਿਆ, ਕੁਛ ਨਹੀਂ ਹੋਇਆ।
ਜ਼ਿਆਦਾਤਰ ਦੇਖਣ ਨੂੰ ਮਿਲਦਾ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਡਾਕਟਰ ਕੋਈ ਫ੍ਰੀ ਦਾ ਇਲਾਜ ਨਹੀਂ ਕਰਦੇ ਤੇ ਮਰੀਜ਼ ਕੋਲ ਪੈਸੇ ਨਹੀਂ ਤਾਂ ਸਰਕਾਰੀ ਅੰਦਰ ਰੈਫਰ ਕਰ ਦਿੱਤਾ ਜਾਂਦਾ। ਫਿਰ ਵੀ ਤੁਸੀਂ ਦੱਸੋ।
ਨਹੀਂ, ਦੇਖੋ ਸਾਡੇ ਕੋਲ ਦੇਖੋ punjab sarkar ਵੱਲੋਂ ਮਾਨਤਾ ਪ੍ਰਾਪਤ ਹੈ ਇਹ ਆਯੁਸ਼ਮਾਨ ਕਾਰਡ ਦਾ ਇਲਾਜ, ਤਾਂ ਜਿਹੜਾ ਮਰੀਜ਼ ਸਾਡੇ ਕੋਲ ਇਲਾਜ ਕਰਾਉਣ ਆਉਂਦਾ ਤਾਂ ਅਸੀਂ ਤਾਂ ਉਹਦਾ ਇਲਾਜ ਕਰਦੇ ਹਾਂ ਆਪਣੇ।
ਇਹ ਜਿਹੜੀ ਪੱਥਰੀਆਂ ਕਿੰਨੀ ਕਿੰਨੀਆਂ
ਇਹ ਇੱਕ ਇਹਦੇ ਸਿੰਗਲ ਸਟੋਨ ਸੀਗੀ, ਤਕਰੀਬਨ ਤਕਰੀਬਨ ਦੋ ਸੌ ਗ੍ਰਾਮ ਦੀ ਹੋਊਗੀ ਅਤੇ ਜਿਹੜੀ ਨੂੰ ਅਸੀਂ ਲੇਜ਼ਰ ਨਾਲ ਤੋੜ ਤੋੜ ਕੇ ਬਾਹਰ ਕੱਢ ਦਿੱਤਾ ਹੈ ਸਾਰਾ,
ਮਰੀਜ਼ ਬਿਲਕੁਲ ਠੀਕ ਹੈ?
ਅਤੇ ਮਰੀਜ਼ ਬਿਲਕੁਲ ਠੀਕ ਹੈ ਅਤੇ ਅੱਜ ਇਹਦੀ ਛੁੱਟੀ ਵੀ ਕਰ ਰਹੇ ਹਾਂ।
ਕੀ ਨਾਮ ਹੈ ਤੁਹਾਡੇ?
ਮੁਖਤਿਆਰ ਸਿੰਘ ਜੀ।
ਤੇ ਕਿੱਥੇ ਰਹਿਣ ਵਾਲੇ?
ਮਾਛੀਵਾੜਾ ਸਾਹਿਬ ਦੇ।
ਤੁਸੀਂ ਇੱਥੇ ਹਸਪਤਾਲ ਦੇ ਵਿੱਚ ਆਏ ਸੀ, ਕੀ ਤਕਲੀਫ ਸੀ ਤੁਹਾਨੂੰ?
ਹਾਂ, ਮੈਨੂੰ ਪੱਥਰੀਆਂ ਸੀ ਸਰ।
ਕਦੋਂ ਇਹ ਤਕਲੀਫ ਸੀ?
ਤਕਲੀਫ ਮੇਰੇ ਘੱਟੋ ਘੱਟ ਦਸ ਸਾਲ ਤੋਂ ਹੋ ਚੱਲੀ ਜੀ ਇਹ ਪੱਥਰੀਆਂ ਦੀ।
ਕਿੰਨੇ ਡਾਕਟਰਾਂ ਕੋਲ ਆਏ ਤਾਂ ਤੁਸੀਂ ਘੁੰਮੇ ਹੋ?
ਡਾਕਟਰ ਕੋਲ ਕ- ਕਾਫੀ ਘੁੰਮਿਆ ਸਰ ਮੈਂ, ਅੰਦਾਜ਼ਾ ਸੱਤ ਅੱਠ ਕੋ ਘੁੰਮਿਆ ਜੀ।
ਤਾਂ ਵੀ ਅੰਦਾਜ਼ਾ? ਤੇ ਜੇ ਦੇਸੀ ਨੁਸਖੇ ਵਾਲੇ ਵੈਦ ਡਾਕਟਰ?
ਉਹਨਾਂ ਕੋਲ ਤਾਂ ਜੀ ਬੇਅੰਤ ਘੁੰਮਿਆ ਜੀ ਮੈਂ, ਕਹਿ ਸਾਡਾ ਕਿੰਨੇ ਘੁੰਮਿਆ ਜੀ। ਜਿੱਥੇ ਕੋਈ ਦੱਸਦਾ ਸੀ ਦਵਾਈ, ਉੱਥੇ ਦਵਾਈ ਲੈਣ ਚੱਲ ਜਾਂਦੇ ਦੇਸੀ, ਪਰ ਕੋਈ ਇਲਾਜ ਨਹੀਂ ਬਣਿਆ ਮੇਰਾ।
ਤੇ ਤੁਹਾਡਾ ਇਲਾਜ ਇੱਥੇ ਕਿੱਥੇ ਹੋਇਆ?
ਮੇਰਾ ਹੁਣ ਇਲਾਜ ਕੌਸ਼ਲ ਕੌਸ਼ਲ ਹੋਸਪਿਟਲ ਸਮਰਾਲੇ 'ਚ ਹੋਇਆ ਜੀ।
ਕਿੰਨਾ ਖਰਚਾ ਆਇਆ ਤੁਹਾਡੇ ਇਲਾਜ?
ਉਰੇ ਸਰ ਕੋਈ ਖਰਚਾ ਨਹੀਂ ਆਇਆ ਜੀ।
ਬਾਕੀ ਤੁਹਾਨੂੰ ਡਾਕਟਰ ਕਿੰਨਾ ਖਰਚਾ ਦੱਸਦੇ ਤੁਹਾਡਾ?
ਬਾਕੀ ਲੱਖ ਕੋਈ ਡੇਢ ਲੱਖ ਦਾ ਹੈ ਜੀ।
ਅੱਛਾ, ਇੱਥੇ ਕੋਈ ਖਰਚਾ ਨਹੀਂ ਆਇਆ?
ਇੱਥੇ ਮੇਰਾ ਕੋਈ ਖਰਚਾ ਨਹੀਂ ਆਇਆ ਜੀ।
ਤੇ ਕਦੋਂ ਤੁਸੀਂ ਆਪਣਾ ਤੁਰਨ ਫਿਰਨ ਲੱਗ ਗਏ ਸੀ ਡਾਕਟਰਾਂ ਤੋਂ?
ਜਿੱਦਣ ਆਪਰੇਸ਼ਨ ਹੋਇਆ ਸਰ, ਉਸ ਤੋਂ ਦੂਏ ਦਿਨ ਲੱਗ ਗਏ ਤੁਰਨ ਮੈਂ।
ਜਿਵੇਂ ਕਿ ਕਈ ਡਾਕਟਰ ਕੋਲ ਜਾਂਦੇ ਹੋਊਗੇ, ਇਹਨਾਂ ਤੁਹਾਨੂੰ ਕੋਈ, ਜਿਵੇਂ ਇੱਥੇ ਤੁਸੀਂ ਆਏ ਹੋ, ਇਹਨਾਂ ਕੋਲ ਤੁਹਾਨੂੰ ਕਿਹਾ ਸੀ ਵੀ ਗਰੰਟੀ ਸ਼ਰਤ ਹੈ ਵੀ ਠੀਕ ਹੋ,
ਹਾਂਜੀ। ਇਸ ਤੇ ਇਹਦਾ ਕਹਿੰਦੇ ਸੀਗੇ ਵੀ ਪੂਰੀ ਗਰੰਟੀ ਸਾਡੀ ਹੈ, ਤੋਰ ਕੇ ਦੇਵਾਂਗੇ ਉਸੇ ਟਾਈਮ, ਗਰੰਟੀ ਦੇਵਾਂਗੇ ਫੁੱਲ।
ਅਤੇ ਬਾਕੀ ਕਿਸੇ ਡਾਕਟਰ ਨੇ ਕਿਹਾ ਸੀ?
ਠੀਕ ਸਰ। ਸਰ ਨਹੀਂ, ਹੋਰ ਡਾਕਟਰ ਸਾਹਿਬ ਕਿਸੇ ਨੇ ਨਹੀਂ ਕਿਹਾ ਵੀ ਮੈਂ ਤੁਹਾਨੂੰ ਗਰੰਟੀ ਦਿੰਦਾ ਹਾਂ ਇਸ ਵਾਸਤੇ।
ਕਿਸੇ ਨੇ ਹੋਰ ਡਾਕਟਰ ਕੋਲ? ਹੁਣ ਤੁਸੀਂ ਬਿਲਕੁਲ ਠੀਕ ਹੋ?
ਮੈਂ ਬਿਲਕੁਲ ਸਹੀ ਹੈ ਸਰ, ਤੁਰਨ ਫਿਰਦਾ ਤੁਰਦਾ ਪੂਰਾ ਠੀਕ ਹੈ ਸਰ। ਆਹ ਤਿੰਨ ਦਿਨ ਹੋ ਗਏ, ਉਹ ਤਾਂ ਵੀ ਪੂਰਾ ਘੁੰਮਦਾ ਫਿਰਦਾ ਆਪ ਹੀ।